ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਦਮੋਦਰ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ 'ਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ। ਅੱਗੇ ਇਸ ਘਰ ਦੇ ਵਿੱਚ ਤੁਹਾਨੂੰ ਕਾਫੀ ਵੀਡੀਓ ਦਿਖਾਈ ਦੀਆਂ ਵਾ, ਨੋਰਮਲੀ ਰੇਟ ਹੁੰਦੇ ਆ। ਅੱਜ ਵੀ ਤੁਹਾਨੂੰ ਨੋਰਮਲ ਰੇਟ 'ਚ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ 'ਚ ਦੋ ਸੂਈਆਂ ਵਾ ਤੇ ਇੱਕ ਗੱਭਣ ਆ। ਗੱਭਣ ਆਪਣੀ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ? ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ, ਕਿਰਪਾ ਵਾਹਿਗੁਰੂ ਦੀ। ਬਾਬਾ ਜੀ ਠੀਕ ਠਾਕ ਜੀ ਹੁਣ?
ਹਾਂਜੀ, ਠੀਕ ਠਾਕ ਜੀ।
ਤੇ ਵਾਹਵਾ ਟਾਈਮ ਲਾ ਕੇ ਦਰਸ਼ਨ ਦਿੱਤੇ ਜੀ।
ਤੁਸੀਂ ਨੀ ਮੌਕਾ ਦਿੱਤਾ, ਤੁਸੀਂ ਅੱਜ ਕੁਦਰਤੀ ਅੱਜ ਤੁਹਾਡੇ ਦਰਸ਼ਨ ਹੀ ਸਾਡੇ ਕਰਮਾਂ 'ਚ।
ਮੌਕਾ ਤੇ ਮੈਂ, ਹਾਂਜੀ ਹਾਂਜੀ ਹਾਂਜੀ, ਮੈਂ ਤਾਂ ਅਚਾਨਚੱਕ ਹੀ ਫੋਨ ਲਾਇਆ ਤੁਹਾਨੂੰ ਸਵੇਰੇ।
ਹਾਂਜੀ।
ਤੇ ਆਪਣਾ ਤਾਂ ਕੋਈ ਪ੍ਰੋਗਰਾਮ ਨਹੀਂ ਸੀ, ਚਲੋ ਉਦਾਂ।
ਹਾਂਜੀ ਹਾਂਜੀ।
ਕਿਉਂ ਆਪਣੇ ਕੋਲ ਮਾਲ ਹੀ ਇੱਕ ਦੋ ਹੀ ਹੁੰਦਾ ਵਾ।
ਹਾਂਜੀ ਹਾਂਜੀ।
ਤੇ ਬਹੁਤੇ ਇਕੱਠੇ ਨਹੀਂ ਹੁੰਦਾ ਮਾਲ, ਤੇ ਤਾਂ ਕਰਕੇ ਮੈਂ ਤੁਹਾਨੂੰ ਸਵੇਰੇ ਕਾਲ ਕੀਤੀ, ਤੁਸੀਂ ਆਖਿਆ ਵੀ ਆਉਣਾ, ਮੈਂ ਕਿਹਾ ਆ ਜਾਓ ਜੀ ਆਇਆਂ ਨੂੰ। ਹਾਂਜੀ। ਅੱਜ ਜਿਸ ਤਰ੍ਹਾਂ ਕੋਈ ਤਿਆਰੀ ਤੂਰੀ ਵੀ ਨਹੀਂ ਇਹੋ ਜਿਹੀ, ਨਾ ਕੋਈ ਝੱਬੂ ਹਨਾ, ਜਿਸ ਤਰ੍ਹਾਂ ਪਿੱਛੋਂ ਆਈਆਂ ਜੇ ਉਦਾਂ ਹੀ ਆ ਹਨਾ।
ਨਹੀਂ ਨਹੀਂ, ਤਿਆਰੀ ਵੇਖ ਲਓ, ਉਦਾਂ ਹੀ ਨੱਥਾਂ ਵਾ, ਸਭ ਕੁਝ ਉਦਾਂ ਹੀ ਆ। ਉਦਾਂ ਹੀ ਆ, ਹਾਂਜੀ, ਉਦਾਂ ਹੀ ਆ।
ਠੀਕ ਹੈ। ਅੱਜ ਚਲੋ ਤੁਹਾਡੇ ਦਰਸ਼ਨ ਸਾਡੇ ਕਰਮਾਂ 'ਚ ਹੀ, ਨਾਲੇ ਤੁਸੀਂ ਵੀ ਕਹਿੰਦੇ ਵੀ ਬੜੇ ਵੀਰਾਂ ਭਰਾਵਾਂ ਦੇ ਫੋਨ ਆਉਂਦੇ।
ਹਾਂਜੀ ਹਾਂਜੀ ਹਾਂਜੀ। ਹੋਰ ਹਾਂਜੀ, ਫੋਨ ਆਉਣ ਡੇ ਸੀ ਕਿ ਕਾਫੀ ਬੰਦਿਆਂ ਦੇ ਆਉਂਦੇ ਜਿਹੜੇ ਮਾਲ ਮੂਲ ਖੜਦੇ ਆ ਨਾ, ਚਲੋ ਉਹਨਾਂ ਦੇ ਫੋਨ ਆਉਣ ਡੇ ਸੀ ਤੇ ਮੈਂ ਕਿਹਾ ਚਲੋ ਪਾ ਦਿੰਦੇ ਵੀਡੀਓ।
ਹਾਂਜੀ, ਠੀਕ ਹੈ।
ਹਾਂਜੀ।
ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਵੀਰ ਜੀ ਗੁਰਦੇਵ ਸਿੰਘ।
ਹਾਂਜੀ,
ਗੁਰਦੇਵ ਸਿੰਘ ਹੋਰ ਵੀ ਹੈਗੇ ਵੀਡੀਓ ਵਾਲੇ, ਮੇਰਾ ਨਾਮ ਗੁਰਦੇਵ ਸਿੰਘ ਵਿਰਕ ਜੀ।
ਠੀਕ ਹੈ।
ਪਿੰਡ ਹਾਂਜੀ, ਪਿੰਡ ਦਮੋਦਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਦਮੋਦਰ ਪਿੰਡ ਤੋਂ ਹਨਾ। ਠੀਕ ਠੀਕ ਹੈ।
ਹਾਂਜੀ, ਤੇ ਨੇੜੇ ਘਣੀਆਂ, ਅਲੀਵਾਲ ਅੱਡਾ ਤੇ ਦਾਲਮ।
ਠੀਕ ਹੈ।
ਹਾਂਜੀ।
ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 8264524504।
ਠੀਕ ਹੈ।
ਹਾਂਜੀ।
ਤੇ ਅੱਜ ਫੇਰ ਰੇਟ ਜਾਇਜ਼ ਹੀ ਹਰ ਵਾਰ ਦੀ ਤਾਂ।
ਜਾਇਜ਼ ਜਾਇਜ਼ ਰੇਟ, ਜਿੱਦਾਂ ਦਾ ਵੇਖੋ ਜੀ ਮਾਲ ਆ ਨਾ, ਉਹੋ ਜਿਹਾ ਰੇਟ ਆ। ਆਪਾਂ ਇਹ ਨਹੀਂ ਵੀ ਮਾਲ ਮਾੜਾ ਤੇ ਵੱਧ ਰੇਟ ਪਾਉਣਾ, ਜਿੱਦਾਂ ਦਾ ਮਾਲ ਆ ਉਦਾਂ ਦਾ ਰੇਟ ਆ ਜੀ।
ਚਲੋ ਫਿਰ ਆਪ ਸ਼ੁਰੂਆਤ ਆ ਕਾਲੀ ਗਾਂ ਤੋਂ ਹੀ ਕਰ ਲਈਏ।
ਹਾਂਜੀ।
ਕਿੰਨਾ ਇਹਦੇ ਕੋਲ ਦੁੱਧ ਆ?
ਇਹਦੇ ਕੋਲ ਦੁੱਧ ਵੀਰ ਜੀ ਪੱਕਾ 9 ਵੀ ਹੋ ਜਾਂਦਾ ਤੇ 8 ਦਾ ਤੇ ਪੱਕਾ ਆਣਾ ਜਿਹੜਾ ਚਵਾ ਦੇਣਾ ਵਾ।
ਮਗਰ ਵੱਛੀ?
ਮਗਰ ਵੱਛੀ ਜੇ, 2 ਮਹੀਨੇ ਦੀ ਵੱਛੀ ਜੇ, ਤੇ ਕੱਲ ਇਹਨੂੰ ਟੀਕਾ ਭਰਾਤਾ ਜੀ, ਕੱਲ ਹੀਟ ਚ ਆਈ ਸੀ ਤੇ ਕੱਲ ਟੀਕਾ ਵੀ ਭਰਾਤਾ ਜੀ, 2 ਮਹੀਨੇ ਬਾਅਦ।
ਅੱਛਾ ਅੱਛਾ, ਆਪ ਹੀ ਟੀਕਾ ਭਰਾਇਆ ਵਾ।
ਹਾਂਜੀ ਹਾਂਜੀ, ਆਪ ਭਰਾਇਆ ਜੀ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ, ਜਰਸੀ ਦਾ ਹੀ ਇਹਨੂੰ ਟੀਕਾ ਭਰਾਤਾ ਜੀ।
ਠੀਕ ਹੈ।
ਇਹ ਰੱਸੀ ਤੋਂ ਬਗੈਰ ਜੀ।
ਇਹ ਆ ਕੋਈ ਝੱਬੂ ਝੁੱਬੂ ਨਹੀਂ ਪਾਏ, ਇਸ ਤਰ੍ਹਾਂ ਹੀ ਆ ਜਿਹੜਾ। ਤੇ ਟਾਈਮ ਵੀ ਦੁਪਹਿਰ ਦਾ ਵਾ। ਚਵਾਈ ਕਿੰਨੇ ਕੁ ਵਜੇ ਦੀ ਕੀਤੀ ਜੀ ਅੱਜ?
ਚਵਾਈ ਵੀਰ ਜੀ ਸਾਡਾ 5:30 ਵਜੇ ਦਾ ਟਾਈਮ ਹੈ, 5:30 ਸਵੇਰੇ, 5:30 ਸਵੇਰੇ।
ਠੀਕ ਹੈ।
ਇਹ ਰੱਸੀ ਤੋਂ ਬਗੈਰ ਜੀ, ਇਹਨੂੰ ਕੋਈ ਵੰਗਾ ਨਹੀਂ ਪਾਉਣਾ।
ਠੀਕ ਹੈ। ਮਗਰ ਜਰਸੀ ਵੱਛੀ ਹੈ, ਤੁਹਾਨੂੰ ਹੁਣੇ ਦਿਖਾ ਦਿੰਨੇ ਹਾਂ। ਦੇਖ ਸਕਦੇ ਥਣ ਇਹਦੇ ਲਾਗੇ ਤੋਂ।
ਗਰਮੀ ਬੜੀ, ਗਰਮੀ ਕਰਕੇ ਨਾ ਥੋੜੇ ਲਿੱਸੇ ਹੋ ਗਏ।
ਬਾਕੀ ਇਹ ਆ ਵੀ ਜਿਸ ਤਰ੍ਹਾਂ ਥੋੜਾ ਮੌਸਮ ਦਾ ਫਰਕ ਪਿਆ ਵਾ, ਮਕਈਆਂ ਮਕਈਆਂ ਵੀ ਚੰਗੀ ਤਰ੍ਹਾਂ ਚੱਲ ਗਈਆਂ ਵਾ ਤੇ ਦੁੱਧੋਂ ਫੇਰ ਪਸ਼ੂ ਵੱਧ ਸਕਦੇ ਆ।
ਹਾਂਜੀ ਹਾਂਜੀ। ਵੱਧ ਜਾਣਾ ਜੀ, ਇਹ 11 ਕਿਲੋ ਦੁੱਧ ਸੀਗਾ ਤੇ 11 ਤੋਂ ਮੰਨ ਲਓ ਵੀ 8.5 9 ਕਿਲੋ ਹੁਣ ਇਸ ਟਾਈਮ ਤੇ, 2.5-3 ਕਿਲੋ ਦਾ ਫਰਕ ਪੈ ਗਿਆ ਜੀ।
ਅੱਛਾ, ਠੀਕ ਆ। ਤੇ ਮੁੱਲ ਫਿਰ ਇਹਦਾ ਕਿੰਨਾ ਰੱਖਣਾ ਹੁਣ?
ਮੁੱਲ ਵਾਹਵਾ ਦਿਨਾਂ ਬਾਅਦ ਵੀਡੀਓ ਪਾਉਣ ਡਏ ਹਾਂ, ਨਾ ਵਾਲੇ ਕਰ ਦਈਏ।
ਜਾਇਜ਼ ਜਿਹਾ ਕਰੀਏ ਫਿਰ,
ਇਹ ਦੇ ਦਈਏ 27 ਦੀ ਦੇ ਦਈਏ,
ਥੋੜ੍ਹੀ ਕੁ ਛੋਟ ਕਰ ਦਈਏ।
26 ਦੀ ਦੇ ਦੇਣੇ।
ਚਲੋ 26 ਦੀ ਦੇ ਦਿਓ ਫਿਰ, ਮੌਕੇ ਤੇ ਥੋੜ੍ਹੇ 25 ਦੀ ਕਰ ਦਿਓ ਫਿਰ।
ਹਾਂਜੀ, ਇੱਕ ਰੌਣਾ ਹੋਰ ਮਾਣ ਤਾਣ ਕਰ ਦਈਏ ਹੁਣ। ਚਲੋ 100 ਰੁਪਈਆ ਛੋਟ 25 ਦੀ।
ਠੀਕ ਹੈ ਜੀ, 25,000 ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ।
ਹਾਂਜੀ, ਛੋਟ। ਹਾਂਜੀ, ਮਗਰ ਵੱਛੀ ਹੈ ਜਰਸੀ ਇਹਦੇ, ਇਹ ਰੱਸੀ ਤੋਂ ਬਗੈਰ ਚੋਣੀ ਹੈ।
ਠੀਕ ਹੈ। ਵੱਛੀ ਤੁਹਾਨੂੰ ਇਹਦੀ ਦਿਖਾ ਦਈਏ ਇੱਕ ਵਾਰੀ।
ਹਾਂਜੀ,
ਉਹ ਬੈਠੀ ਵੱਛੀ ਜਿਹੜੀ ਇਹਦੀ, ਆਹ ਵਾਲੀ ਵੱਛੀ ਆ।
ਆਹ ਵੱਛੀ ਜੀ, ਆਹ ਵੱਛੀ ਜਰਸੀ ਦੀ ਵੱਛੀ ਮਗਰ, 2 ਮਹੀਨੇ ਦੀ ਲਾ ਲੇ ਕੋਈ, ਸਵਾ ਦੀ ਲਾ ਲੇ ਕੋਈ, ਜਿੰਨੇ ਦੀ ਮਰਜ਼ੀ।
ਆਹ ਜੇ ਵੱਛੀ ਇਹਦੀ।
ਤੇ
ਤੇ ਆਹ ਬੱਚਾ ਜਿਹੜੀ ਹੁਣ ਤੁਹਾਨੂੰ ਗਾਂ ਦਿਖਾਉਣ ਲੱਗੇ ਆ, ਦੋਂਦੀ ਵੈੜ,
ਦੋਂਦੀ ਵੈੜ ਦਾ ਜੀ, ਇਹਦਾ ਨਾੜੂ ਨਾਲ ਜੀ। ਚੱਲ ਉੱਠ, ਰੱਜ ਕੇ ਪਿਆ ਕੁੜੀ ਆ, ਬੋਲਾ ਖਾਂਦਾ ਕੋਈ ਨਹੀਂ।
ਤਾਜ਼ਾ ਹੀ ਆ ਬੱਚਾ ਬਿਲਕੁਲ।
ਆਹ ਨਾੜੂ ਨਾਲ ਜੀ।
ਆਹ ਦੇਖ ਸਕਦੇ ਨਾੜੂ ਜਿਹੜਾ ਨਾਲ ਹੀ ਆ ਤਾਜ਼ਾ ਹੀ।
ਹਾਂਜੀ, ਇਹ ਬੋਲਾ ਸਾਰਾ ਹੀ ਇਹਨੇ ਚੁੰਗਿਆ ਸਵੇਰੇ।
ਠੀਕ ਆ।
ਹਾਂਜੀ,
ਤੇ ਮੂੰਹ ਦੋ ਦੰਦ ਆ ਇਹ?
ਪਿਓਰ ਦੋ ਦੰਦ ਜੀ ਵੱਛੀ।
ਕਿੰਨੇ ਦਿਨਾਂ ਦੀ ਸੂਈ ਆ?
ਇਹ ਵੀ ਜੀ ਅੱਜ ਪੂਰਾ ਤੀਜਾ ਦਿਨ ਜੇ ਇਹਨੂੰ ਸੂਈ।
ਅਜੇ ਤੇ ਬੋਲਾ ਹੀ ਹੋਣਾ ਫਿਰ ਤੇ।
ਬੋਲਾ ਬੋਲਾ ਜੀ, ਬਿਲਕੁਲ ਬੋਲਾ।
ਕਿੰਨਾ ਕੁ ਦੁੱਧ ਕਰੀ ਜਾਊਗੀ ਉਤਨੇ?
ਦੁੱਧ ਵੇਖੋ ਜੀ, ਵਿਖਾਓ ਪਹਿਲਾਂ ਇਹਨੂੰ। ਵੱਛੀ ਆ ਜੇ ਤਾਂ ਵੇਖੋ, ਪਹਿਲਾਂ ਦੰਦ ਵਿਖਾ ਲਓ।
ਆ ਥੱਲਿਆਂ ਵੀ ਹਵਾਨਾ ਦੇਖ ਸਕਦੇ, ਫਿਕਸ ਜੇ ਹਵਾਨੇ ਦੀ ਆ।
ਫਿਕਸ ਹਵਾਨੇ ਦੀ ਆ, ਵੇਖੋ ਪਿਓਰ ਦੋ ਦੰਦ ਜੀ।
ਤੇ ਪਿਓਰ ਦੋ ਦੰਦ ਆ ਜਿਹੜੀ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਰੰਗ ਰੂਪ ਦੀ ਵੀ ਸੋਹਣੀ ਆ। ਇਹ ਆ ਵੀ ਹੁਣ ਇਹਨੂੰ ਸਾਂਭ ਦੀ ਲੋੜ ਆ, ਜਿਹੜਾ ਕੋਈ ਸਾਂਭ ਵਾਲਾ ਲੈ ਜਾਊਗਾ ਤੇ ਦੁੱਧ ਭਰੀ ਜਾਊਗੀ।
ਹਾਂਜੀ ਹਾਂਜੀ। ਬਾਕੀ ਥਣ ਵੇਖੋ ਗੁਲਾਬੀ ਲੱਗਾ ਜੀ, ਬਹੁਤੀ ਵੱਡੀ ਵੀ ਨਹੀਂ ਤੇ ਬਹੁਤੀ ਛੋਟੀ ਵੀ ਨਹੀਂ ਹੈ।
ਰੰਗ ਰੂਪ ਦੀ ਵੀ ਸੋਹਣੀ ਆ, ਹਿਸਾਬ ਦਾ ਹੀ ਆ ਸਰੀਰ ਜਿਹੜਾ, ਕੱਦ ਕਾਠ ਵੀ ਚਲਾਇਆ ਮੇਲ ਆ, ਉਮਰ ਦੇ ਹਿਸਾਬ ਨਾਲ ਚਲੋ ਠੀਕ ਆ।
ਹਾਂਜੀ ਹਾਂਜੀ। ਬਾਕੀ ਥੋੜੀ ਜੀ ਨਾ ਉਦਾਂ ਪਲੂਣ ਕਰਕੇ ਇੱਕ ਮਤਲਬ ਕਿ
19 21 ਜਿਹੜਾ ਇਹ ਆ ਵੀ ਥੋੜਾ ਬਹੁਤਾ ਕਰਦੀ ਆ।
ਹਾਂਜੀ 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 ਹਾਂਜੀ
ਇਹ ਆ ਵੀ ਚਲੋ ਪੰਜ ਸੱਤ ਚਵਾਈਆਂ ਜਦੋਂ ਹੋ ਗਈਆਂ ਤਾਂ ਫਿਰ ਸੈੱਟ ਹੋ ਜਾਊਗੀ ਪੂਰੀ।
ਹਾਂਜੀ। ਇਹ ਛੜੀਆਂ ਵੀ ਨਹੀਂ ਬੰਨੀਆਂ ਕਿਸੇ ਨੇ।
ਠੀਕ ਆ। ਬਾਕੀ ਇਹ ਆ ਵੀ ਰੰਗ ਰੂਪ ਦੀ ਚੰਗੀ ਆ, ਗੁਲਾਬੀ ਰੰਗ ਦਾ ਥਣ ਆ, ਜਿੰਨੇ ਘਰ ਰੱਖਣੀ ਆ ਉਹਦੇ ਲਈ ਚੰਗੀ ਆ।
ਥਣਾ ਦਾ ਗੈਪ ਵੀ ਹੈ ਜੀ, ਗੈਪ ਵੀ ਚੰਗਾ ਥਣਾ ਦਾ, ਵਧੀਆ ਚਵਾਈ ਬੜੀ ਵਧੀਆ ਜੀ।
ਆਹ ਦੇਖ ਸਕਦੇ ਜੀ।
ਥੋੜੀ ਜੀ ਨਾ ਪਹਿਲਣ ਕਰਕੇ ਮਾੜੀ ਜਿਹੀ ਔਲ ਕਰਦੀ ਹੈ।
ਬਾਕੀ ਥਣ ਵੀ ਪ੍ਰੋਪਰ ਹੱਥ 'ਚ ਆਉਣ ਵਾਲਾ, ਪਸਮਾ ਕੇ ਥਣ ਜਿਹੜਾ ਵਧੀਆ ਕੱਢ ਜਾਣਾ।
ਚਵਾਈ ਬਹੁਤ ਵਧੀਆ, ਚਵਾਈ ਬਹੁਤ ਸ਼ਾਨਦਾਰ ਇਹਦੀ।
ਆਹ ਦੇਖ ਸਕਦੇ ਆ, ਫਿਕਸ ਜਿਹਾ ਹਵਾਨਾ।
ਇਹਨੂੰ ਕੋਈ ਟਾਈਮ ਨਹੀਂ ਆ, ਇਹ ਸਵੇਰੇ ਇਹਨੂੰ ਸਾਰਾ ਹੀ ਵੱਛੇ ਨੂੰ ਚੰਘਾਇਆ ਸੀ ਬੋਲਾ।
ਠੀਕ ਆ।
ਹਾਂਜੀ, 2-2.5 ਕਿਲੋ ਚੋਇਆ ਸੀ, ਬਾਕੀ ਉਹਨੂੰ ਐ ਛੱਡ ਛੜਿਆ ਸੀ, ਉਹਨੇ ਨਿਚੋੜ ਛੜੀ ਪੂਰੀ।
ਤੇ ਕਿੰਨਾ ਕੁ ਦੁੱਧ ਭਰੀ ਜਾਊਗੀ ਇਹ?
ਦੁੱਧ ਹੁਣ ਤਾਂ ਵੇਖੋ ਜੀ, ਤੇ ਅੱਜ ਤੀਜਾ ਦਿਨ ਜੇ, ਤੇ ਬਿਲਕੁਲ ਸਵੇਰੇ ਅਸੀਂ ਆਪ 2.5 ਕਿਲੋ ਚੋ ਕੇ।
ਹਾਂਜੀ।
ਤੇ ਬਾਕੀ ਵੱਛਾ ਇਹਨੂੰ ਛੱਡ ਛੱਡਿਆ ਸੀ, ਐ ਪਿਓਰ ਪੂਰੀ ਖਾਲੀ ਸੀ।
ਠੀਕ ਆ।
ਤੇ 7 ਤੋਂ ਤਾਂਹ ਲਾ ਲਓ।
ਅੱਛਾ।
7 ਕਿਲੋ ਬੋਲਾ ਹੈਗਾ ਜੀ।
ਠੀਕ ਆ।
10 ਤੋਂ ਤਾਂਹ ਹੀ ਜਾਊਗੀ ਜੇ ਵੱਛੀ ਚੰਗੀ ਹੈ।
ਠੀਕ ਹੈ।
ਹਾਂਜੀ, ਬਾਕੀ ਇਹ ਆ ਵੀ ਹੈ ਦੋਂਦੀ ਜਿਹੜਾ।
ਇਹ ਆ ਵੀ ਚਲੋ ਜਿਹੜਾ ਸਾਂਭ ਵਾਲਾ ਲੈ ਜਾਊ, 10-12 ਲੀਟਰ ਦੇ ਲਾਗੇ ਬੰਨੇ ਚਵਾਈ ਜਾਊਗੀ।
ਹਾਂ, 10, 11, 12, 12 ਵੀ ਦੇ ਸਕਦੀ ਹੈ।
ਆਪਣੇ ਕੋਲ ਸਮਝਣਾ ਵੇਖ ਲੇ, ਆਪਣੀ ਸਾਂਭ ਦੇ ਹਿਸਾਬ ਨਾਲ। ਬਾਕੀ ਆ ਵੀ ਚਲੋ ਵੈੜ ਸੋਹਣੀ ਆ, ਅਗਲੇ ਸੂਏ ਨੂੰ ਵੈੜ ਚੰਗੀ ਤਿਆਰ ਹੋਊਗੀ।
ਹਾਂਜੀ, ਅਜੇ ਤੇ ਦੋਂਦੀ ਪਿਓਰ ਵੇ।
ਅਜੇ ਪਿਓਰ ਦੋ ਦੰਦ ਆ।
ਹਾਂਜੀ।
ਤੇ ਆ ਗੱਭਣ ਜੇ?
ਹਾਂਜੀ, ਇਹ ਗੱਭਣ ਜੇ।
ਇਹ ਜਰਸੀ ਕ੍ਰੋਸ ਚ ਆ।
ਹਾਂਜੀ ਜੀ।
ਇਹਦਾ ਮੁੱਲ ਆਪਾਂ ਦੱਸ ਦਈਏ ਦੋਂਦੀ ਵੈੜ ਦਾ।
ਇਹਦਾ ਮੁੱਲ ਨਹੀਂ ਦੱਸਿਆ ਜੀ।
ਮੁੱਲ ਰਹਿ ਗਿਆ ਜੀ ਇਹਦਾ।
ਅੱਛਾ, ਇਹ ਵੀ ਹਾਂ ਨਾ ਹੀ ਕਰ ਦਈਏ।
ਯੈਸ ਨੋ ਕਰ ਦਈਏ।
ਇਹ ਦੇ ਦਈਏ 35 ਦੀ।
ਅੱਛਾ, 35,000 ਦੀ ਦੇ ਦਿਓ।
35,000 ਦੀ ਦੇ ਦਈਏ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ?
ਹਾਂਜੀ, ਕਰ ਦਾਂਗੇ ਮਾਣ ਤਾਣ।
ਕੋਈ ਫੋਨ ਲਾਊਗਾ ਤੇ ਆਪੇ ਸੌਦਾ ਹੋ ਜਾਊਗਾ ਮੌਕੇ ਬਾਕੀ ਬੜੀ ਪਿਆਰੀ ਜੀ ਵੈੜ ਆ, ਸੋਹਣੀ ਆ ਜਿਹੜੀ।
ਬਿਲਕੁਲ, ਬਿਲਕੁਲ ਜੀ, ਮਾਣ ਮਾਣ ਤਾਣ ਹੋ ਜਾਊਗਾ, ਕੋਈ ਫੋਨ ਲਾਊ ਵੀਰ।
ਤੇ ਆ ਵੀ ਹੁਣ ਇਹ ਗੱਭਣ ਆ?
ਹਾਂਜੀ, ਇਹ ਗੱਭਣ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹਦਾ ਤੇ 14-15 ਕਿਲੋ ਦੱਸਿਆ ਜੀ ਉਹਨਾਂ।
ਚਲੋ ਪਹਿਲਾਂ ਤੋਰ ਦੋ, ਫਿਰ ਦੱਸ ਦਿਓ।
ਇਹ ਵੀ ਜਵਾਨ ਲੱਗੀ ਹੈ ਦੂਜੇ ਸੂਏ ਜੀ।
ਦੂਸਰਾ ਸੂਆ ਇਹਨੇ ਸੂਣਾ ਹੈ। ਕੱਦ ਕਾਠ ਚੰਗਾ ਤਰ੍ਹਾਂ ਇਹਦਾ।
ਆ ਨਾ ਗੱਡੀ 'ਚ ਆਈ ਸੀ ਤੇ ਭਲ ਪਾ ਗਈ ਥੋੜੀ ਜਿਹੀ।
ਇੱਕ ਪਾਸੇ ਕਹਿੰਦੇ ਥੋੜੀ ਭਲ ਪੈ ਗਈ ਆ। ਹਾਂ, ਦੇਖ ਸਕਦੇ।
ਉਹਦਾ ਕੋਈ ਨੁਕਸ ਨਹੀਂ, ਆਪਣੀ ਜਿੰਨੇ ਲੈਣੀ ਚੈੱਕ ਪਾਸ ਕਰਕੇ ਐਨ ਪੂਰੀ ਤਸੱਲੀ ਕਰਕੇ ਲਵੇ।
ਠੀਕ ਆ।
ਹਾਂਜੀ, ਹਾਂਜੀ।
ਚਲੋ ਲੈ ਜਾ ਫਿਰ। ਥਣ ਇਹਦੇ ਕੋਲ ਵੀ ਚੰਗਾ ਲੱਗਾ ਹੈ।
ਥਣ ਇਹਦੇ ਕੋਲ ਵੀ ਗੁਲਾਬੀ ਹੈ ਜੀ।
ਹਾਂ, ਦੇਖ ਸਕਦੇ ਆ, ਥਣ ਥੋੜੀ ਜਿਹੀ ਭਲ ਪੈ ਗਈ ਆ, ਬਾਕੀ ਚਾਰੇ ਥਣ ਇੱਕੋ ਜਿਹੇ ਆ।
ਥਣਾਂ 'ਚ ਕੋਈ ਵਾਧ ਘਾਟ ਨਹੀਂ ਜੀ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਵੀਰ ਜੀ ਘਰ ਵਾਲੇ ਤਾਂ ਕਹਿੰਦੇ ਸੀ ਵੀ 13-14 ਕਿਲੋ ਚੋਇਆ ਪਹਿਲੇ ਸੂਏ।
ਹਾਂਜੀ।
ਬਾਕੀ ਥਣ ਭਾਂਡਾ ਵੇਖ ਲਓ, ਗਾਂ ਨੂੰ ਵੀ ਓਨਾ ਕੁ ਪਸਾਹ ਨੂੰ ਬਣਦੀ ਹੈ ਜੇ 10 ਦਿਨ ਕੱਚੀ ਜੀ।
ਠੀਕ ਹੈ।
ਤੇ ਸਾਂਭ ਦੇ ਹਿਸਾਬ ਨਾਲ ਚਲੋ ਦੇ ਦਈਏ।
ਕਿੰਨੇ ਦੀ ਦੇ ਦਈਏ?
ਦੇ ਦਈਏ 40 ਦੀ।
ਕਰ ਦੋ ਕੋਈ ਮਾਣ ਤਾਣ।
38 ਦੀ ਜਾਣ ਦੋ।
ਅੱਛਾ, 38,000 ਦੀ।
38,000 ਦੀ ਸਾਂਭ ਛੱਡ ਦਿੰਦੇ। ਚਲੋ ਜੇ ਕੋਈ ਵੀਰ ਫੋਨ ਲਾਊਗਾ ਹੋਰ ਮਾਣ ਤਾਣ ਕਰ ਦਾਂਗੇ।
ਠੀਕ ਹੈ।
ਹਾਂਜੀ, ਹਾਂਜੀ।
ਫੋਨ ਲਾਵੇ ਕੋਈ ਇੱਕ ਵਾਰੀ, ਹਨਾ?
ਹਾਂਜੀ, ਬਿਲਕੁਲ।
ਠੀਕ ਹੈ। ਤੇ ਹੋਰ ਕੁਝ ਕਹਿਣਾ ਫਿਰ?
ਬਸ ਕਹਿਣਾ ਵੀਰ ਜੀ ਇਹੋ ਹੀ ਆ, ਪਹਿਲੋਂ ਜਿੱਦਾਂ ਮਾਲ ਵੇਖੋ ਵੀਡੀਓ ਪਈ ਆ ਨਾ।
ਹਾਂਜੀ।
ਤੇ ਕਿਸੇ ਨੇ ਜਿਹਦੇ ਨਾਲ ਵੀ ਸਲਾਹ ਕਰਨੀ ਆ, ਕਿਸੇ ਨੇ ਬੀਬੀ ਭੈਣ ਨੇ ਲੈਣੀ ਆ, ਕਿਸੇ ਨੇ ਵੀ, ਤੇ ਉਹ ਆਪਣੇ ਘਰ ਸਲਾਹ ਕਰੇ ਤੇ ਫਿਰ ਚਲੋ ਵੀਡੀਓ ਚੰਗੀ ਤਰ੍ਹਾਂ ਵੇਖ ਕੇ ਫਿਰ ਫੋਨ ਲਾ ਲੇ।
ਠੀਕ ਹੈ ਜੀ।
ਕਿਉਂ ਇਹ ਮਾਲ ਮੰਡੀ 'ਚ ਨਹੀਂ ਬੱਝਾ, ਘਰ ਬੱਝਾ ਵਾ।
ਹਾਂਜੀ, ਹਾਂਜੀ।
ਅਸੀਂ ਪੈਸੇ ਖਰਚੇ ਆ, ਕਿਸੇ ਨੇ ਖਰਚਣੇ ਆ।
ਹਾਂਜੀ।
ਹਾਂਜੀ।
ਤੇ ਆਪਣੀ ਇੱਥੋਂ ਇਹ ਆ ਵੀ ਤਸੱਲੀ ਕਰਕੇ।
ਤਸੱਲੀ ਕਰਕੇ ਲਵੇ। ਜੇ ਕਿਸੇ ਨੇ ਆਨਲਾਈਨ ਮੰਗਾਉਣਾ ਵਾ ਤੇ ਚਲੋ ਜਿਹੜੀ ਬੰਦਾ ਅਸੀਂ ਜ਼ਿੰਮੇਵਾਰੀ ਲਵਾਂਗੇ, ਉਸ ਜ਼ਿੰਮੇਵਾਰੀ ਤੇ ਰਵਾਂਗੇ।
ਹਾਂਜੀ।
ਹਾਂਜੀ।
ਤੇ ਬਾਕੀ ਇੱਥੇ ਆਓ, ਆਪਣੀ ਸਮਝ ਨਾਲ ਵੇਖ ਕੇ ਤੇ ਤਸੱਲੀ ਕਰਕੇ ਪਸ਼ੂ ਖਰੀਦੋ ਜੀ।